ਜੀ ਮਿੱਤਰੋ, ਸਵਾਗਤ ਹੈ ਤੁਹਾਡਾ ਨਵੇਂ ਬਲੌਗ 'ਚ। ਤੇ ਆਪਣਾ ਦੂਜਾ ਅਰਜਨ ਦਾ ਪਾਵਰ ਸਟੀਅਰਿੰਗ ਦਾ ਸਮਾਨ ਸਮੂਨ ਲੈ ਆਂਦਾ ਸੀ ਸਾਰਾ, ਪਟਿਆਲਿਓਂ ਲਿਆਂਦਾ ਜਿੱਦਾਂ ਆਪਾਂ। ਕਰੋ ਚੈੱਕ ਮਾੜਾ ਜਿਹਾ। ਤੇ ਸਮਾਨ ਲਿਆਂਦਾ ਆਪਾਂ ਪਟਿਆਲਿਓਂ, ਭਲਵਾਨ ਦੇ ਉੱਥੋਂ, ਕੁਆੜ ਬਾਜ਼ਾਰ ਚੋਂ। ਤੇ ਸਮਾਨ ਪੁਰਾਣਾ ਲੈ ਆਂਦਾ, ਵਿੱਚ ਅੱਧੀਆਂ ਕੁ ਚੀਜ਼ਾਂ ਨਵੀਆਂ ਆ। ਤੇ ਕਰੋ ਚੈੱਕ, ਆ ਪੰਪ ਹੋ ਗਏ, ਡਬਲ ਪੰਪ। ਤੇ ਆਹ ਟੈਂਕੀ ਹੋ ਗਈ ਤੇਲ ਵਾਲੀ ਜਿਹੜੀ ਮੂਹਰੇ ਲੱਗਦੀ ਹੁੰਦੀ, ਉਹਦਾ ਪਲਾਸਟਿਕ ਦੀ ਆਉਂਦੀ ਹੁੰਦੀ ਆ। ਤੇ ਇਹ ਆਪਾਂ ਨੂੰ ਓਰੀਜਨਲ ਮਿਲ ਗਈ, ਇੱਦੀ ਇਹ ਕੱਸੀ ਜਾਣੀ ਆ, ਤਾਂ ਕਰਕੇ ਲਿਆਂਦਾ ਮਿੱਤਰੋ ਆਪਾਂ ਪੁਰਾਣਾ। ਨਵੇਂ 'ਚ ਨਾ ਤਾਂ ਉਹ ਪੈਪ ਆਉਣੇ ਸੀਗੇ, ਠੀਕ ਆ, ਤੇ ਫਿਰ ਨਵੇਂ 'ਚ ਪੈਪ ਨਹੀਂ ਆਉਣੇ ਸੀਗੇ, ਨਾ ਆਹ ਟੈਂਕੀ ਪਲਾਸਟਿਕ ਦੀ ਆਉਂਦੀ ਆ, ਨਵੀਂ ਵੀ ਆਪਾਂ ਪੁੱਛੀ ਸੀਗੀ। ਤੇ ਡਬਲ ਜੈਕ ਲਿਆ ਆਪਾਂ, ਇਹ ਦੋਹਾਂ ਪਾਸਿਆਂ ਨਿਕਲਦਾ ਦੇਖੋ। ਤੇ ਆਹ ਲੈਣੀਆਂ ਪਈਆਂ ਆਪਾਂ ਨਵੀਆਂ, ਕਿਉਂਕਿ ਆਹ ਜਿਹੜੀਆਂ ਮਿਲਦੀਆਂ ਸੀ ਨਾ, ਇਹ ਢਿੱਲ ਬਹੁਤ ਸੀਗੀ, ਤਾਂ ਇਸ ਕਰਕੇ ਨਵੀਆਂ ਲੈ ਲਈਆਂ ਆਹ ਬਾਰਮਾਂ ਜੀਆਂ। ਤੇ ਬਾਕੀ ਆਹ ਪੱਤੀਆਂ ਪੁੱਤੀਆਂ ਤੇ ਪੰਪ ਆਪਣੇ ਹੈਗੇ ਡਾਇਨਾਮੇਟ ਦੇ, ਵਧੀਆ ਪੰਪ ਐਨ, ਗਾਰੰਟੀ ਚੱਕੀ ਆ। ਜੇ ਨਾ ਅਗਲਾ ਕਹਿੰਦਾ ਵੀ ਚੱਲਿਆ ਲੈਫਟ ਲੁਫਟ ਨਾ ਚੱਕੀ ਤਾਂ ਮੋੜਵੇਂ ਵੀ ਹੋ ਜਾਣਗੇ। ਤੇ ਆ ਪੈਪ ਵੀ ਦੋਨੇ ਨਵੇਂ ਲੈ ਲਏ ਆਪਾਂ। ਤੇ ਇਹ ਸੀਗੇ ਤਾਂ ਸੀ ਉਹਦੇ ਨਾਲ ਦੂਜਾ, ਉਹ ਥੋੜੇ ਵਿੰਗੇ ਜਿਹੇ ਹੋਏ ਸੀਗੇ, ਖਰਾਬ ਹੋਏ ਸੀਗੇ, ਤੇ ਲੈ ਲਏ ਆਪਾਂ ਨਵੇਂ। ਤੇ ਹੁਣ ਇਹਨੂੰ ਪਾਵਰ ਕਰਾਂਗੇ। ਤੇ ਕੋਈ ਕੰਮ ਔਖਾ ਨਹੀਂ ਹੈਗਾ ਐਡਾ, ਕਿਉਂਕਿ ਪੈਪ ਸਾਰੇ ਮੁੜੇ ਮੜਾਏ ਸਭ ਕੁਝ ਇਦਾਂ ਹੀ ਆ, ਤੇ ਇਹ ਇਦਾਂ ਹੀ ਲੱਗ ਜਾਣਾ ਆ। ਤੇ ਆ ਸਟੀਅਰਿੰਗ ਵੀ ਇਦਾਂ ਹੀ, ਸਾਰਾ ਕੁਝ ਵਿੱਚੇ ਆ ਹੈਗਾ। ਦੂਜਾ ਆਰਮੀ ਡੋਲ ਕਰੋ ਚੈੱਕ, ਸਾਰਾ ਕੁਝ ਵਧੀਆ ਮਿਲ ਗਿਆ, ਡਾਕਟਰ ਡੂਕਟਰ ਲੱਗੇ ਆ, ਤੇ ਐਡਾ ਕੋਈ ਔਖਾ ਨਹੀਂ ਹੋਣਾ ਕੰਮ ਕਰਨ 'ਚ। ਤੇ ਹੁਣ ਆਪਾਂ ਪਹਿਲਾਂ ਇਹਦੀ ਟੈਂਕੀ ਟੂੰਕੀ ਸ਼ੋ ਸ਼ੂ ਸਭ ਲੈਣਾ ਆ। ਆ ਪੰਪ ਇਹਦੇ ਸਿੰਗਲ ਹੀ ਅੱਗੇ ਲੱਗਾ ਆ, ਲੈਫਟ ਪੰਪ ਆ ਇਹ, ਤੇ ਹੁਣ ਡਬਲ ਆ ਗਿਆ, ਦੋਨਾਂ ਉੱਥੇ ਲੱਗ ਜਾਣੇ ਆ। ਤੇ ਬਾਕੀ ਸ਼ੋ ਵੀ ਖੋਲਣੀ ਪੈਣੀ, ਟੈਂਕੀ ਵੀ ਖੋਲਣੀ ਪੈਣੀ ਆ। ਸਮਾਨ ਜਿੱਦਾਂ ਵਾਹਵਾ ਲੈਣਾ ਆ, ਮੀਟਰ ਮੋਟਰ ਸਟੀਅਰਿੰਗ ਸਟੂਰਿੰਗ ਪੱਟ ਹੋਣਾ ਆ, ਤੇ ਫੇਰ ਜਾ ਕੇ ਹੋਣਾ ਆ। ਕਰਦੇ ਆ ਸ਼ੁਰੂ ਕੰਮ ਫੇਰ ਅੱਜ, ਦੇਖਦੇ ਆ ਇੱਕ ਦੋ ਦਿਨਾਂ 'ਚ ਕਰ ਦੇਵਾਂਗੇ, ਕਿਉਂਕਿ ਪੈਪ ਪੂਪ ਮੁੜੇ ਆ, ਕੋਈ ਚੀਜ਼ ਮੋੜਨੀ ਨਹੀਂ, ਜਿੱਦਾਂ ਇੱਦਾਂ ਫਿੱਟ ਹੋ ਜਾਣੀ ਆ, ਤਾਂ ਕਰਕੇ, ਕਿਉਂਕਿ ਅਰਜਨ ਦਾ ਹੀ ਲਿਆਂਦਾ ਆਪਾਂ। ਤੇ ਹੁਣ ਦੇਖਦੇ ਆ, ਕਰਦੇ ਆ ਕੰਮ ਸਟਾਰਟ। ਬਾਕੀ ਮਿੱਤਰੋ, ਇਹ ਸਾਰਾ ਸਮਾਨ ਆਇਆ 26,000 ਦਾ, ਜਿੰਨਾ ਕਾ ਕਿੱਟ ਆ ਪੂਰੀ, ਸਾਰਾ A ਤੋਂ Z nut bolt ਤੱਕ ਸਾਰਾ ਕੁਝ ਵਿੱਚੇ ਪਾ ਕੇ 26,000 ਦਾ ਆਇਆ। ਤੇ ਨਵੀਂ ਕਿੱਟ ਸੀਗੀ ਆਪਣੀ, ਜਿੱਦਾਂ ਦੱਸਦੇ ਉਹ ਅਰਜਨ ਦੀ 35,000 ਦੀ, ਵਿੱਚੇ ਪੰਪ ਸੀਗੇ, ਡਿਸਟ੍ਰੀਬਿਊਟਰ ਸੀਗਾ ਦੂਜਾ ਆਰਮੀ ਡੋਲ ਤੇ ਪੰਪ, ਤੇ ਆਹ ਪੈਪ ਹੈ ਨਹੀਂ ਸੀ ਉਹਦੇ ਵਿੱਚ, ਪੈਪ ਆਪ ਨੂੰ ਬਣਾਉਣੇ ਪੈਂਦੇ ਆ। ਤੇ ਉਹ ਡਬਲ ਜੈਕ ਸੀਗਾ ਪੰਪ ਜਿਹੜਾ। ਤੇ ਤਿੰਨ ਚੀਜ਼ਾਂ ਇਹ ਆਉਂਦੀਆਂ ਵਿੱਚ ਕਿੱਟ ਦੇ, ਬਾਕੀ ਨਟ ਨੁਟ ਹੋਣਗੇ ਤੇ ਆਰਮਾਂ ਜੀਆਂ ਆਹ। ਤੇ 35,000 ਦਾ ਦੱਸਿਆ ਸੀਗਾ। ਤੇ ਫਿਰ ਪੈਪ ਪੂਪ ਵੀ ਆਪਾਂ ਨੂੰ ਬਣਾਉਣੇ ਪੈਣੇ ਸੀਗੇ, ਤਾਂ ਕਰਕੇ ਫਿਰ ਆਪਾਂ ਪਟਿਆਲੋਂ ਲੈ ਆਂਦਾ, ਗਾਰੰਟੀ ਚੱਕੀ ਜਦ ਅਗਲੇ ਨੇ। ਤੇ ਬਾਕੀ ਦੇਖਦੇ ਹਾਂ ਹੁਣ ਇਹਨੂੰ ਕਰਾਂਗੇ ਫਿੱਟ।
ਪਹਿਲਾਂ ਹੁਣ ਟੈਂਕੀ ਟੂੰਕੀ ਖੋਲੀਏ ਮਾੜੀ, ਸ਼ੋਅ ਖੋਲੀਏ ਇਹਦੀ, ਕਰਦੇ ਆ ਕੰਮ ਸਟਾਰਟ। ਮੀਟਰ ਵੀ ਖੁੱਲਣੇ ਆ ਤੇ ਸ਼ੈੱਡ 'ਚ ਹੀ ਲਾ ਲਿਆ ਸੀ ਵੀ ਅਸੀਂ ਕਿ ਖੜਾ ਰਹੂਗਾ ਇੱਕ ਦੋ ਦਿਨ, ਜੇ ਟਾਈਮ ਜ਼ਿਆਦਾ ਵੀ ਲੱਗ ਗਿਆ ਨਾ, ਤੇ ਹੁਣ ਲੱਗਦੇ ਆ। ਤੇ ਬਾਕੀ ਆਪਣਾ ਲੇਜ਼ਰ ਤੇ ਗਿਆ ਅੱਜ ਫਾਰਮ ਟਰੈਕ ਥੋੜਾ ਜਿਹਾ ਸੀਗੇ ਚਾਰ ਪੰਜ ਖੱਤੇ ਫੇਰਨ ਵਾਲੇ ਕਰਾ, ਤੇ ਅੱਜ ਫਾਰਮ ਟਰੈਕ ਭੇਜਤਾ, ਤੇ ਇਸ ਕਰਕੇ ਇਹਨੂੰ ਕਰਨਾ ਸੀਗਾ ਆਪਾਂ ਖੋਲਣਾ ਖੋਲਣਾ ਜਾਨੂੰ ਖੋਲਦੇ ਆ। ਤੇ ਗਏ ਆ ਬੰਦੇ ਆਪਣੇ ਲੇਜ਼ਰ ਫੇਰਨ। ਆਪਣੀ ਤਾਂ ਮਿੱਤਰੋ ਸੌਖੀ ਆ, ਸ਼ੀਲਡਾਂ ਲਹਿ ਗਈਆਂ ਸਾਈਡ ਵਾਲੀਆਂ, ਤੇ ਆਪਾਂ ਚਾਦਰ ਜੀ ਵਿਛਾ ਲਈ ਉਹ ਪਿੱਛੇ ਤੇ ਉੱਥੇ ਰੱਖਦੇ ਆ। ਸ਼ੀਲਡਾਂ ਵੀ ਲਹਿ ਗਈਆਂ ਦੋਨੇ। ਅੱਧੇ ਘੰਟੇ ਦਾ ਕੰਮ ਆ ਸ਼ੀਲਡ ਸ਼ੋ ਸ਼ੂ ਲਾਉਣ ਦਾ ਬਸ, ਅੱਧੇ ਘੰਟੇ ਦਾ ਵੀ ਨਹੀਂ, 15 ਕੁ ਮਿੰਟਾਂ ਦਾ। ਤੇ ਹੁਣ ਰੱਖੀਏ ਦੂਜਾ, ਇੱਕ ਆਹ ਰੱਖਤੀ ਸੀ, ਇਹਨੂੰ ਵੀ ਚੱਕ ਕੇ ਪਿੱਛੇ ਰੱਖਦੇ ਆ ਉੱਥੇ। ਇੱਕ ਸਾਈਡ ਤੇ ਸਮਾਨ ਪਿਆ ਰਹੂ। ਢੱਕਣ ਖੋਲੀਏ ਹੁਣ ਉੱਤੋਂ, ਦੋ ਦੋ ਨਟ ਆ, ਦੋ ਉਹ ਪੱਤੀ ਨਾਲ, ਦੋ ਆਹ ਪੱਤੀ ਨਾਲ। ਮਿੱਤਰੋ ਢੱਕਣ ਵੀ ਲਾਤਾ ਉੱਤਰਲਾ ਤੇ ਢੱਕਣ ਰੱਖਤਾ ਆਪਾਂ ਉੱਥੇ। ਤੇ ਬਾਕੀ ਹੁਣ ਮੀਟਰ ਖੋਲਦੇ ਆ, ਪਹਿਲਾਂ ਸਟੀਅਰਿੰਗ ਪੱਟ ਹੋਣਾ, ਮੀਟਰ ਖੋਲਣੇ, ਫਿਰ ਟੈਂਕੀ ਖੋਲਣੀ ਆ। ਕਰਦੇ ਆ ਕੰਮ ਸਟਾਰਟ। ਨਟ ਕੱਸ ਦਈਏ ਸ਼ੋ ਦੇ ਨਾਲ, ਨਟ ਨੁਟ ਆਪਾਂ ਸੰਭੀ ਜਾਣੇ ਸਾਰੇ। ਤੇ ਦੇਖਾਂਗੇ ਜੇ ਤੂੜੀ ਵਾਲੀ ਤੇ ਹੁਣ ਲਾਉਣਾ ਆ, ਲੋੜ ਪਈ ਤਾਂ ਰਹਿਣ ਹੀ ਦੇਵਾਂਗੇ, ਸ਼ੋ ਲਾਉਣੀ ਹੁੰਦੀ ਉੱਦਾਂ ਵੀ, ਪਰ ਇਹ ਟਾਈਮ ਪਿਆ ਆ, ਬਾਕੀ ਦੇਖਦੇ ਆ। ਤੂੜੀ ਵਾਲੀ ਤੇ ਲਾਈ ਦੀ ਆ ਆਪਾਂ, ਜਾਲੀ ਜੂਲੀ ਲਾਉਣੀ ਮੋਹਰੇ, ਫੇਰ ਦੇਖਾਂਗੇ ਜੇ ਸੂਤ ਆ ਗਿਆ ਤਾਂ ਇੱਦਾਂ ਹੀ ਰਹਿਣ ਦੇਵਾਂਗੇ, ਪਰ ਹਜੇ ਟਾਈਮ ਬਹੁਤ ਪਿਆ ਆ, ਬਾਕੀ ਦੇਖਦੇ ਆ। ਟੈਂਕੀ ਪਹਿਲਾਂ ਸਟੀਅਰਿੰਗ ਪੱਟ ਹੋਣਾ, ਫੇਰ ਟੈਂਕੀ, ਮੀਟਰ ਵੀ ਖੁੱਲਣੇ ਆ, ਸ਼ੋ ਹੀ ਆ ਮੀਟਰ ਤਾਂ ਤਾਰਾਂ। ਕਿ ਮਿੱਤਰੋ ਆਹ ਪੰਪ ਜਿਹੜਾ ਥੱਲੇ ਲੱਗਣਾ ਆ ਹਿੱਸੇ ਨੂੰ, ਇਹ ਬਾਕੀ ਆਪਣੇ ਟਰੈਕਟਰਾਂ ਦੇ ਕਈਆਂ ਦੇ ਵੈਲਡ ਕਰ ਕਰ ਪੱਤੀਆਂ ਲਾਉਣੀਆਂ ਪੈਂਦੀਆਂ, ਤੇ ਇਹਨਾਂ ਤੇ ਅਰਜਨ ਨੇ ਸਪੈਸ਼ਲ ਦਿੱਤੀ ਆ, ਦੇਖੋ ਛੇਕ ਸਪੈਸ਼ਲ ਦਿੱਤੇ ਆ। ਉਧਰ ਧੁੱਪ ਪੈਂਦੀ ਆ, ਕਰੋ ਚੈੱਕ, ਸਪੈਸ਼ਲ ਛੇਕ ਦਿੱਤੇ ਆ। ਤੇ ਇਹ ਇੱਦਾਂ ਇਹਨਾਂ ਪੱਤੀਆਂ ਦੋਵਾਂ ਸਾਈਡ ਪੱਤੀਆਂ ਲੱਗੀਆਂ ਆ ਪੰਪ ਨੂੰ ਉੱਥੇ, ਆਹ ਦੇਖੋ, ਇਹ ਉੱਦਾਂ ਹੀ ਲੱਗ ਜਾਣੀਆਂ ਸਿੱਧਾ ਹੀ, ਰੂਟ ਲੈ ਜਾਣੀਆਂ ਤੇ ਇਹਨਾਂ ਬਾਰਮਾਂ 'ਚ ਹੀ ਕੱਸ ਹੋ ਜਾਣੀਆਂ ਆ ਤੇ ਉਹ ਜੈਕ ਸਿੱਧੇ। ਤੇ ਬਾਕੀ ਹੁਣ ਸਟੀਅਰਿੰਗ ਖੋਲੀਏ ਮਾੜਾ, ਕੁੱਪਾ ਜਿਹਾ ਲਾਈਏ ਆ ਉੱਤੋਂ, ਫੇਰ ਕਰਦੇ ਆ ਗਾਂਹ ਵਾਲਾ ਕੰਮ। ਸਟੀਅਰਿੰਗ ਖੋਲ ਕੇ ਮੀਟਰ ਖੋਲ ਦਵਾਂ, ਮੀਟਰ ਖੋਲ ਕੇ ਤੇ ਟੈਂਕੀ, ਤਾਰਾਂ ਤੂਰਾਂ ਜਿੱਦਾਂ ਸਾਰੀਆਂ ਲਹਿ ਲਈਆਂ ਆ ਹੁਣ। ਚਲੋ ਕੋਈ ਨਾ, ਲਾਉਂਦੇ ਹੌਲੀ ਹੌਲੀ। ਲਓ ਵੀ ਮਿੱਤਰੋ, ਮੀਟਰ ਤਾਂ ਗਿਆ ਪੱਟਿਆ ਤੇ ਲਾਤਾ ਹੈ ਤਾਂ, ਤੇ ਟੈਂਕੀ ਤੇ ਵੀ ਸਾਰੇ ਨਟ ਨੁਟ ਲਾਤੇ ਆ, ਚੱਕਣ ਵਾਲੀ ਆ ਬਸ। ਤੇਲ ਤੂਲ ਕੱਢਤਾ ਵਿੱਚੋਂ, ਸਾਰੀ ਹੈਲਦੀ ਆ ਉਦਾਂ ਇਹ।
ਤੇ ਸਟੀਅਰਿੰਗ ਪੁੱਲਰ ਨਾਲ ਪੱਟ ਹੋਣਾ, ਪੁੱਲਰ ਦੇਖਦੇ ਅੰਦਰ, ਪੁੱਲਰ ਲਿਆਉਂਦੇ ਆ ਤੇ ਇਹਨਾਂ ਪੱਟ ਹੋਣਾ। ਇਹ ਪਵਾਇਆ ਤਾਂ ਹੁਣੇ ਸੀਗਾ, ਇਹ ਲਾਇਆ ਤੇ ਜੰਗਾਲ ਜੰਗੂਲ ਵਿੱਚ ਚੜ੍ਹ ਗਿਆ। ਤੇ ਟੈਂਕੀ ਦਾ ਵਿੱਚੋਂ ਹਾਲ ਚੈੱਕ ਕਰੋ, ਕਦੇ ਖੋਲ੍ਹੀ ਹੋਈ ਨਹੀਂ। ਤੂੜੀ ਤੇ ਚੱਲਦਾ ਕਰਕੇ ਨਾ ਮਾੜਾ ਮੋਟਾ ਜਿਹਾ ਡੀਜ਼ਲ ਡੂਜ਼ਲ ਪਾਉਣੇ ਡੁੱਲ ਜਾਂਦਾ ਕਰਕੇ। ਬਾਕੀ ਹੁਣ ਤਾਰਾਂ ਤੂਰਾਂ ਵਿੱਚ ਬਹੁਤ ਆ, ਖੋਲ੍ਹਦੇ ਆ ਤੇ ਕਰਦੇ ਆ ਸ਼ੁਰੂ। ਤਾਰਾਂ ਤੂਰਾਂ ਪਹਿਲਾਂ ਲਾਉਂਦੇ ਆ ਸਾਰੇ, ਆ ਸੁੱਚ ਸੁੱਚ ਲੱਥਣੇ ਆ, ਫੇਰ ਜਾ ਕੇ ਟੈਂਕੀ ਚੱਕ ਹੋਣੀ ਇਹ ਤਾਂ ਨੂੰ। ਤੇ ਬਾਕੀ ਮੀਟਰ ਖੋਲ੍ਹਤਾ ਆ, ਟੈਂਕੀ ਦੇ ਵੀ ਨਟ ਢਿੱਲੇ ਹੀ ਆ। ਸਟੀਅਰਿੰਗ ਲਾਹੁਣਾ ਪਹਿਲਾਂ ਤੇ ਫਿਰ ਟੈਂਕੀ ਚੱਕੀ ਜਾਣੀ ਆ। ਤੇ ਆਹ ਤਾਰਾਂ ਤੂਰਾਂ ਲਾਈਏ ਪਹਿਲਾਂ। ਲੋ ਵੀ ਮਿੱਤਰੋ, ਵਿੱਚੋਂ ਕਰੋ ਚੈੱਕ। ਦੂਜਾ ਟੂਲ ਬਾਕਸ ਲਾਹ ਦਿੱਤਾ ਹੈਗਾ ਤੇ ਹੁਣ ਦੀਂਹਦਾ ਸਾਰਾ ਕੁਝ ਵਿੱਚੋਂ। ਲੋ ਵੀ ਮਿੱਤਰੋ, ਹਨੇਰਾ ਹੋ ਗਿਆ ਤੇ ਲੱਗੇ ਜਾਂਦੇ ਸੀਗੇ ਤੇ ਬਲੌਗ ਆਪਾਂ ਬਣਾਇਆ ਨਹੀਂ, ਟਾਈਮ ਹੀ ਨਹੀਂ ਲੱਗਾ, ਸਾਰੇ ਜਣੇ ਲੱਗੇ ਪਏ ਸੀ ਇਹਨੂੰ। ਤੇ ਥੱਲੇ ਆਪਾਂ ਜੈਕ ਵੀ ਕੱਸਤਾ ਸੀ, ਆ ਕਰੋ ਚੈੱਕ, ਪੰਪ ਜਾਂ ਇਹਨੂੰ ਕੀ ਕਹਿੰਦੇ ਆ। ਤੇ ਪਾ ਕੇ ਇਹਨੂੰ ਬਾਰਮਾਂ ਬੂਰਮਾਂ ਜੀਆਂ ਤੇ ਇੱਧਰਲੀ ਵੀ ਕੱਸੀ ਗਈ ਸੀਗੀ ਤੇ ਪੰਪ ਥੱਲੇ ਕੱਸਤਾ ਆ ਨਟਾਂ ਚ ਐਨ। ਤੇ ਆ ਦੋ ਪੈਪ ਇੱਥੋਂ ਸਿੱਧੇ ਪਾ ਕੇ ਆਰਮੀ ਡੋਲ ਤੇ ਲੈ ਗਏ ਸੀਗੇ। ਤੇ ਬਾਕੀ ਸਟੀਅਰਿੰਗ ਪੱਟ ਨਹੀਂ ਹੋਇਆ ਹਜੇ, ਬਾਕੀ ਹਜੇ ਸਟੀਅਰਿੰਗ ਪੱਟ ਨਹੀਂ ਹੋਇਆ ਹੈਗਾ, ਬੜਾ ਟਾਈਟ ਆ। ਤੇ ਪਾਇਆ ਦੇਖ ਲਓ ਹੁਣੇ ਸੀਗਾ, ਐਵੇਂ ਸਾਲ ਕੀ ਹੋਇਆ, ਤੇ ਬਹੁਤ ਟਾਈਟ ਆ। ਤੇ ਹੁਣ ਆ ਕਵਰ ਖੋਲ੍ਹ ਲਿਆ ਆ ਤੇ ਇਹਨੂੰ ਆਪਾਂ ਸਿੱਧਾ ਹੀ ਚੱਕ ਲਵਾਂਗੇ ਇੱਥੋਂ। ਤਾਰਾਂ ਤੂਰਾਂ ਇਹਦੀਆਂ ਲਾਹਤੀਆਂ, ਬਾਕੀ ਹੁਣ ਸਵੇਰ ਨੂੰ ਚੱਕਾਂਗੇ। ਉਹ ਵਾਲਾ ਨਟ ਨਹੀਂ ਜਿਹੜਾ, ਆਹ ਵਾਲੇ ਚਾਰੇ ਖੋਲ੍ਹ ਕੇ ਸਿੱਧਾ ਇਹਨੂੰ ਸਾਰਾ ਹੀ ਚੱਕ ਲਵਾਂਗੇ, ਬਣਿਆ ਤਣਿਆ ਥੱਲੇ ਲਾ ਲਵਾਂਗੇ। ਤੇ ਬਾਕੀ ਆਪਣਾ ਇੰਨਾ ਕੁ ਨਿਬੜਿਆ ਹਜੇ ਕੰਮ। ਆਪਾਂ ਪੈਪ ਪੂਪ ਸਾਰੇ ਪਾਤੇ ਆ ਤੇ ਤਾਰਾਂ ਤੂਰਾਂ ਵੀ ਲਾਹੁਣੀਆਂ ਪਈਆਂ। ਤੇ ਟੈਂਕੀ ਵੀ ਰੱਖ ਕੇ ਦੇਖੀ ਸੀਗੀ, ਇਹ 'ਚ ਤੇਲ ਪੈਣਾ ਆ। ਇਹਦੇ ਵੀ ਹੈੱਡ ਦੇ ਪਿੱਛੇ ਨਟ ਆ। ਸਵੇਰ ਨੂੰ ਟੈਂਕੀ ਚੱਕਾਂਗੇ, ਫੇਰ ਪਤਾ ਲੱਗ ਜਾਣਾ ਆ, ਫੇਰ ਦੇਖਦੇ ਆ। ਤੇ ਬਾਕੀ ਸਮਾਨ ਸਮੂਨ ਸਾਰਾ ਇੱਦਾਂ ਖਿਲਰਿਆ ਹਜੇ। ਬਾਕੀ ਮਿੱਤਰੋ, ਜਿਹੜੇ ਆਹ ਟਾਇਰ ਆ ਆਪਣੇ, ਇਹ ਹੁਣ ਪਾਵਾਂਗੇ ਆਪਾਂ ਇਹਨੂੰ ਅਰਜਨ ਨੂੰ ਪਾਵਾਂਗੇ, ਅਰਜਨ ਵਾਲੇ ਇਹਨੂੰ ਭਰ ਦੇਣੇ ਆ ਤੇ ਆਪਾਂ ਇਹਨੂੰ ਪਾਵਾਂਗੇ ਅਰਜਨ ਨੂੰ। ਤੇ ਇਹਨਾਂ ਦੇਖੋ, ਇਹਨੇ ਉੱਚਾ ਹੋ ਜਾਣਾ ਨਾਲੇ ਮੂਹਰਿਓਂ ਤੇ ਨਾਲੇ ਸੋਹਣੇ ਲੱਗਣੇ ਆ। ਤੇ ਇਹਨੂੰ ਫੇਰ ਸਹੀ ਗਾਂਹ ਦੇਖਾਂਗੇ, ਇਹ ਵੀ ਕਰਾਂਗੇ ਚੈੱਕ ਇੱਕ ਵਾਰੀ ਪਾ ਕੇ। ਤੇ ਆਹ ਵਾਲੇ ਇਹਨੂੰ ਚੱਲ ਜਾਣਗੇ। ਤੇ ਬਾਕੀ ਮਿੱਤਰੋ, ਸਵੇਰ ਨੂੰ ਕਰਾਉਂਦੇ ਆ ਚੈੱਕ ਇੱਕ ਵਾਰੀ ਤੁਹਾਨੂੰ। ਇਸ ਵੇਲੇ ਇੱਦੀ ਵੀਡੀਓ ਵੂਡੀਓ ਬਣਦੀ ਨਹੀਂ ਚੱਜ ਨਾਲ। ਤੇ ਟੈਂਕੀ ਟੂੰਕੀ ਚੱਕ ਕੇ ਐਨ ਪੱਧਰਾ ਕਰ ਦੇਵਾਂਗੇ। ਬਾਕੀ ਸਮਾਨ ਸਾਰਾ ਇੱਦਾਂ ਹੀ ਖਿਲਾਰਿਆ ਪਿਆ ਆ। ਤੇ ਆ ਮੀਟਰ ਵਾਲਾ ਕਵਰ ਕੁਵਰ ਸਾਰਾ ਲਾਹ ਲਿਆ ਸੀਗਾ। ਸਟੀਅਰਿੰਗ ਇਹ ਪੱਟੇ ਨਹੀਂ ਹੋਇਆ ਹੈਗਾ, ਵਾਹਵਾ ਟਾਈਮ ਇਹਨੂੰ ਜ਼ੋਰ ਲਾਉਂਦੇ ਰਹੇ, ਪੁੱਲਰਾਂ ਪਾਲਰਾਂ ਨਾਲ ਖਿੱਚਿਆ, ਪਰ ਬਣੀ ਨਹੀਂ ਗੱਲ।
ਬਾਕੀ ਹੁਣ ਸਵੇਰ ਨੂੰ ਕਰਾਉਂਦੇ ਆ ਆਪਾਂ ਚੈੱਕ, ਪੰਪ ਵੀ ਕੱਸਣੇ ਆ, ਕੰਮ ਤਾਂ ਵਾਹਵਾ ਆ ਇਹ। ਤੇ ਸਵੇਰ ਨੂੰ ਕਰਾਉਂਦੇ ਆ ਚੈੱਕ ਇੱਕ ਵਾਰੀ, ਪਹਿਲਾਂ ਟੈਂਕੀ ਟੂੰਕੀ ਲਾ ਲਈਏ। ਲੋ ਵੀ ਮਿੱਤਰੋ, ਟੈਂਕੀ ਲਹਿ ਗਈ ਆ ਫਾਈਨਲੀ। ਤੇ ਟੈਂਕੀ ਬੜੀ ਔਖੀ ਲਾਹੀ ਇਹ। ਤੇ ਹੁਣ ਰੱਖ ਕੇ ਦੇਖਿਆ ਹੈਗਾ ਥੱਲੇ ਅਸੈਂਬਲੀ ਜੀ ਜਿਹੜੀ ਆਪਣੇ ਲੱਗਣਾ ਆ, ਕੀ ਉਹਨੂੰ ਕਹਿੰਦੇ, ਡਿਸਟ੍ਰੀਬਿਊਟਰ ਜਿਹਾ ਆਹ ਵਾਲਾ, ਇਹਦੀ ਅਸੈਂਬਲੀ ਇਹ 'ਚ ਰੱਖ ਹੋਣਾ ਆ, ਉਹ ਥੋੜ੍ਹੀ ਜਿਹੀ ਵਧਾਉਣੀ ਪੈਣੀ ਸੀਗੀ। ਤੇ ਆਪਣੇ ਬੱਤੀ ਹੈ ਨਹੀਂ ਸੀਗੀ, ਤੇ ਤਾਂ ਕਰਕੇ ਹੁਣ ਸ਼ਹਿਰ ਨੂੰ ਵਢਾਉਣ ਗਏ ਸੀਗੇ। ਤੇ ਇਹ ਕੱਸਦੇ ਆ ਬਾਅਦ ਵਿੱਚ, ਰੱਖ ਕੇ ਵਿੱਚ ਕੱਸ ਹੋਣਾ ਇਹ ਜਿੱਦਾਂ। ਤੇ ਬਾਕੀ ਹੁਣ ਟੈਂਕੀ ਟੂੰਕੀ ਲਾ ਲਈ, ਹੁਣ ਪੱਧਰਾ ਹੋ ਗਿਆ। ਤੇ ਆਹ ਜਿਹੜੀ ਤੇਲ ਵਾਲੀ ਟੈਂਕੀ ਆਪਣੀ, ਇਹ ਇੱਥੇ ਕੱਸੀ ਜਾਣੀ ਹੈ ਤੇ ਹੈੱਡ ਤੇ ਨਟ ਦਿੱਤੇ ਆ, ਇੱਥੇ ਆਉਂਦੀ ਅਰਜਨ ਓਰੀਜਨਲ। ਤੇ ਅਰਜਨ ਵਾਲਿਆਂ ਨੇ, ਕੰਪਨੀ ਨੇ ਇਹ ਕੰਮ ਵਧੀਆ ਕੀਤਾ। ਉਹ ਪੰਪ ਦੇ ਜਿੱਦਾਂ ਨਟ ਹੋ ਗਏ ਜਿਹੜੇ ਆਹ ਵਾਲੇ ਸੀਗੇ ਪੱਤੀਆਂ ਵਾਲੇ, ਜਿੱਥੇ ਕੱਸ ਹੋਣਾ ਸੀ, ਇਹ ਪਹਿਲਾਂ ਹੀ ਛੇਕ ਦਿੱਤੇ ਸੀ ਆਹ ਵਾਲੇ। ਤੇ ਬਾਕੀ ਆ ਦੇਖੋ, ਤੇ ਆਹ ਜਿੱਦਾਂ ਹੈੱਡ ਤੇ ਵੀ ਨਟ ਪਹਿਲਾਂ ਹੀ ਦਿੱਤੇ ਸੀ ਉਹਨੇ, ਇਹ ਕੰਮ ਵਧੀਆ ਕੀਤਾ ਸੀਗਾ। ਤੇ ਇੱਥੇ ਕੱਸਿਆ ਜਾਣਾ ਆ, ਤੇ ਇੱਥੋਂ ਵਾਲੀ ਇੱਥੇ ਪੰਪ ਕੱਸਿਆ ਜਾਣਾ ਆ। ਪੰਪ ਦਾ ਵੀ ਚੈਨ ਪਾਟ ਗਿਆ ਸੀਗਾ ਤੇ ਸ਼ਹਿਰੋਂ ਲੈਣ ਗਏ ਆ ਨਵਾਂ। ਤੇ ਬਾਕੀ ਸਾਰਾ ਆ ਜਾਣਾ ਇੱਦਾਂ ਹੀ। ਅੱਜ ਮੈਂ ਤੇ ਆ ਵੀ ਬਾਕੀ ਸਾਰਾ ਸਮਾਨ ਸਮੂਨ ਕੱਸਿਆ ਜਾਊਗਾ ਜਿੱਦਾਂ। ਤੇ ਟੈਂਕੀ ਨੂੰ ਬਹੁਤ ਟਾਈਮ ਲੱਗਾ ਤੇ ਖੋਲ੍ਹ ਕੇ ਰੱਖਤੀ ਇੱਧਰ। ਤੇ ਆਹ ਸਟੀਅਰਿੰਗ ਜਿਹੜਾ ਹੈਗਾ ਇਹ ਖੋਲ੍ਹ ਕੇ ਰੱਖਤਾ ਹੈ, ਹੁਣ ਆਪਣੇ ਕੰਮ ਦਾ ਨਹੀਂ ਹੈਗਾ। ਤੇ ਟੈਂਕੀ ਬਹੁਤ ਔਖੀ ਖੋਲ੍ਹੀ, ਪਹਿਲਾਂ ਆਹ ਸ਼ੀਲਡ ਲਾਹੀ ਉੱਤੋਂ ਕੱਲੀ, ਫਿਰ ਟੈਂਕੀ ਖੁੱਲ੍ਹੀ ਜਾ ਕੇ। ਟੈਂਕੀ ਦਾ ਹਾਲ ਦੇਖੋ ਕੀ ਬਣਿਆ ਪਿਆ। ਇਹ ਤੂੜੀ ਵਾਲੀ ਤੇ ਚੱਲਦਾ ਚੁਲਦਾ ਹੈ ਨਾ, ਤਾਂ ਕਰਕੇ ਕੰਮ ਖਰਾਬ ਹੋਇਆ ਪਿਆ। ਦੇਖੋ, ਪਤਾ ਨਹੀਂ ਕਦ ਦੀ ਕੱਸੀ ਹੋਣੀ ਆ। ਆਪਾਂ ਵੀ ਲਿਆਂਦਾ ਸੀ ਟਰੈਕਟਰ ਪਹਿਲਾਂ, ਤਿੰਨ ਸੀਜ਼ਨ ਤਾਂ ਆਪਣੇ ਕੋਲ ਹੋ ਗਿਆ ਇਹਨੂੰ, ਤਿੰਨ ਸੀਜ਼ਨ ਤੂੜੀ ਤੇ ਲਾ ਗਿਆ ਇਹ। ਤੇ ਬਾਕੀ ਸ਼ੋ ਸ਼ੂ ਰੱਖਤੀ ਸੀ। ਤੇ ਹੁਣ ਆਰਮੀ ਟੋਲ ਜਾਂ ਉਹ ਅਸੈਂਬਲੀ ਉਹਦੀ ਛੇਕ ਕਢਾਉਣ ਵਾਲੇ ਸੀਗੇ, ਥੋੜ੍ਹਾ ਖੁੱਲ੍ਹਾ ਕਰਾਉਣ ਵਾਲੇ, ਉਹ ਕੱਸ ਕੇ ਤੇ ਟੈਂਕੀ ਟੂੰਕੀ ਕੱਸ ਦੇਵਾਂਗੇ। ਪਹਿਲਾਂ ਟੈਂਕੀ ਕੱਲੀ ਕੱਸ ਕੇ ਦੇਖਾਂਗੇ, ਫੇਰ ਹਵਾ ਹੁਵਾ ਕੱਢਣੀ ਪੈਣੀ, ਫੇਰ ਇੱਥੇ ਹੱਥ ਨਹੀਂ ਪੈਣਾ, ਤਾਂ ਕਰਕੇ ਪਹਿਲਾਂ ਕੱਲੀ ਕੱਸਾਂਗੇ। ਫਿਰ ਉਹ ਪੰਪ ਵੀ ਆ ਗਏ ਸੀਗੇ, ਨਾਲ ਲਾ ਕੇ ਦੇਖੇ ਸੀਗੇ, ਬਸ ਇੱਦੀ ਆ ਜਾਣੇ ਆ, ਇੱਦੀ ਕੱਸਿਆ ਜਾਣਾ ਜਾ ਕੇ ਪੈਪ ਆਹ ਵਾਲੇ। ਤੇ ਬਾਕੀ ਸਾਰਾ ਓਕੇ ਆ ਕੰਮ। ਆ ਵੀ ਪੈਪ ਲੱਗ ਗਏ ਆ ਦੋਨੇ, ਬਸ ਕੱਸਣੇ ਹੀ ਆ, ਬਸ ਪੈਪਾਂ ਕੱਸਣ ਦਾ 10 ਮਿੰਟਾਂ ਦਾ ਕੰਮ ਆ। ਬਾਕੀ ਵਾਇਰ ਚੈੱਕ ਕਰੋ ਕਿੱਦਾਂ ਵਾਇਰਿੰਗ ਪਈ ਹੈ ਸਾਰੀ ਖਿੱਲਰੀ ਪੱਤਰੀ ਇੱਦਾਂ ਹੀ। ਸਾਰਾ ਕੁਛ ਹੀ A ਤੋਂ Z ਖੋਲ੍ਹਣਾ ਪਿਆ। ਦੇਖੋ ਕਵਰ ਥੱਲੇ ਪਿਆ ਆ, ਸ਼ੋ ਤੋਂ ਵੀ ਰੰਗ ਟੈਂਕੀ ਤੋਂ ਵਾਹਵਾ ਲਹਿ ਗਿਆ ਇਹਦੇ, ਚਲੋ ਕੋਈ ਚੱਕਰ ਨਹੀਂ। ਤੇ ਬਾਕੀ ਦੇਖੋ ਮਿੱਟੀ ਘੱਟਾ ਇੰਨਾ ਕੁ ਜ਼ਿਆਦਾ ਗੰਦਾ ਨਾ, ਕਦੇ ਇੱਥੇ ਹੱਥ ਨਹੀਂ ਪਿਆ, ਜਿੱਦਾਂ ਪਾਣੀ ਪੂਣੀ ਵੀ ਨਹੀਂ ਵੱਜਦਾ ਤਾਂ ਕਰਕੇ। ਤੇ ਬਾਕੀ ਵਾਇਰਿੰਗ ਵੀ ਇੱਦੀ ਲਾ ਲੂ ਲਵਾਂਗੇ, ਸ਼ੂ ਹੀ ਕੱਢੇ ਉੱਦਾਂ ਤਾਂ। ਤੇ ਪੁਰਾਣਾ ਪੰਪ ਜਿਹੜਾ ਹੈਗਾ, ਤੇ ਮੈਂ ਤੇ ਆ ਵੀ ਕੱਲ੍ਹ ਤੇ ਆਪਾਂ ਕਰ ਦੇਵਾਂਗੇ ਇਹਨੂੰ ਸਟਾਰਟ।
ਤੇ ਇੱਕ ਵਾਰੀ ਪੈਪ ਪੂਪ ਲੱਗ ਜਾਣ, ਸੈੱਟ ਹੋ ਜਾਵੇ, ਪਾਵਰ ਘੁੰਮਣ ਲੱਗ ਪਵੇ। ਟੈਂਕੀ ਟੂੰਕੀ ਕੱਸਣ ਦਾ ਤਾਂ ਕੰਮ ਹੈ ਨਹੀਂ ਇੰਨਾ। ਸ਼ੋ ਵੀ ਹੁਣ ਦੇਖਾਂਗੇ, ਜੇ ਲਾਉਣੀ ਹੋਈ ਲਾ ਹੀ ਦੇਵਾਂਗੇ ਅੱਵਲ ਤਾਂ ਹੁਣ, ਕਿਉਂਕਿ ਲਾਉਣੀ ਆ ਮੂਹਰੇ ਸੀਜ਼ਨ ਤੇ ਫੇਰ, ਤੇ ਇਸ ਲਈ ਲਾ ਹੀ ਦੇਵਾਂਗੇ। ਲਓ ਵੀ ਮਿੱਤਰੋ, ਸਾਰੀ ਫਿਟਿੰਗ ਹੋ ਗਈ ਆ ਪਾਵਰ ਸਟੀਅਰਿੰਗ ਦੀ, ਬਸ ਰਹਿ ਗਿਆ ਇਕੱਲਾ ਤੇਲ ਪਾਉਣ ਵਾਲਾ ਟੈਂਕੀ 'ਚ। ਤੇ ਟੈਂਕੀ ਦੇਖੋ ਐਨ ਫਿਟਿੰਗ ਆਈ ਪੂਰੀ ਕਿ ਨਹੀਂ, ਤਿੰਨ ਨਟ ਪੂਰੇ ਸੀਗੇ ਤੇ ਪੈ ਗਈ ਇੱਥੋਂ। ਸ਼ੋ ਵੀ ਲੱਗ ਜੂਗੀ ਐਨ ਵਧੀਆ ਜੈਨੂਅਲ, ਜਿੱਦਾਂ ਅਰਜਨ ਦੇ ਆਉਂਦੀ ਆ ਉਸ ਹਿਸਾਬ ਨਾਲ। ਏਜੰਸੀ ਨੇ ਪਹਿਲਾਂ ਹੀ ਛੇਕ ਦਿੱਤੇ ਸੀਗੇ, ਤਾਂ ਕਰਕੇ ਇੱਥੇ ਆ ਗਈ ਫਿੱਟ। ਤੇ ਬਾਕੀ ਪੰਪ ਪੁੰਪ ਵੀ ਕੱਸੇ ਗਏ ਆ ਤੇ ਸਾਰੇ ਪੰਪਾਂ ਪੁੰਪਾਂ ਦੇ ਨਟ ਨੁਟ ਸਭ ਕੱਸਤਾ ਆ। ਤੇ ਇੱਧਰ ਪੈਪ ਕਰ ਲਓ ਚੈੱਕ, ਪੈਪ ਵੀ ਸਾਰੇ ਐਨ ਜਿੱਥੇ ਲੱਗਣੇ ਉੱਥੇ ਆਈ ਆ। ਆਪੇ ਪਹਿਲਾਂ ਮੁੜੇ ਸੀ ਨਾ ਕਰਕੇ ਐਨ ਸਫਾਈ ਨਾਲ ਲੱਗੇ। ਇੱਥੇ ਲੌਕ ਪੈ ਜਾਣਗੇ, ਉਹ ਇੱਥੋਂ ਵੀ ਖਿੱਚ ਕੇ ਨਾ ਲੌਕ ਪੈ ਜਾਣਗੇ ਚੈਂਬਰ ਦੇ ਨਟ ਨਾਲ। ਤੇ ਬਾਕੀ ਐਨ ਫਿਟਿੰਗ ਵਧੀਆ ਆ ਗਈ ਆ। ਸਟੀਅਰਿੰਗ ਵੀ ਉੱਤੇ ਕੱਸ ਦੇਵਾਂਗੇ, ਟੈਂਕੀ ਲਾ ਕੇ ਕੱਸ ਹੋਣਾ। ਤੇ ਪਹਿਲਾਂ ਹੁਣ ਇਹਨੂੰ ਸਟਾਰਟ ਕਰਾਂਗੇ ਟੈਂਕੀ ਲਾਉਣ ਤੋਂ ਪਹਿਲਾਂ। ਦੂਜਾ ਸਾਈਡ ਤੇ ਆਹ ਡੀਜ਼ਲ ਵਾਲੀ ਨਾਲੀ ਨਾਲ ਆਪਾਂ ਦੂਜੀ ਬੋਤਲ ਬੰਨ੍ਹ ਲਵਾਂਗੇ, ਉਹ 'ਚ ਤੇਲ ਪਾ ਕੇ ਇਹਨੂੰ ਸਟਾਰਟ ਕਰਕੇ ਦੇਖਾਂਗੇ ਵੀ ਤਾਂ ਨਾਲੀ ਪੁੱਠੀ ਸੁੱਧੀ ਤਾਂ ਨਹੀਂ ਹੈਗੀ ਕੋਈ, ਤੇ ਬਾਕੀ ਪਤਾ ਲੱਗ ਜੂ। ਤੇ ਸਾਰੇ ਨਟ ਨੁਟ ਪਾ ਕੇ ਐਨ ਕੰਪਲੀਟ ਹੋ ਗਿਆ ਕੰਮ। ਹੁਣ ਟੈਂਕੀ ਰਹਿ ਗਈ ਕੱਸਣ ਵਾਲੀ, ਉਹ ਬਾਅਦ ਚ ਕੱਸਾਂਗੇ। ਪਹਿਲਾਂ ਹੁਣ ਇਹਨੂੰ ਸਟਾਰਟ ਕਰਕੇ ਦੇਖੀਏ ਇੱਕ ਵਾਰੀ ਵੀ ਕੀ ਕਹਿੰਦਾ ਆ, ਤੇ ਫੇਰ ਦਿਖਾਉਂਦੇ ਆ ਤੁਹਾਨੂੰ। ਬਾਕੀ ਸਾਰਾ ਐਨ ਨਿਬੜ ਗਿਆ, ਪੈਪ ਪੂਪ ਪੈ ਗਏ, ਲੱਗ ਗਏ ਸਾਰਾ ਕੁਛ, ਸਾਰਾ ਚਾਸੀ ਚੂਸੀ ਥੱਲੇ ਲੱਗ ਗਈ ਐਨ ਵਧੀਆ। ਤੇ ਆਹ ਸੁਰਾਖ ਥੋੜ੍ਹਾ ਖੁੱਲ੍ਹਾ ਕਰਾਉਣਾ ਪਿਆ, ਪੈਂਦੀ ਨਹੀਂ ਸੀਗੀ ਵਿੱਚ, ਤੇ ਤਾਂ ਕਰਕੇ। ਬਾਕੀ ਸਟੀਅਰਿੰਗ ਵੀ ਲੱਗਦਾ ਉੱਤੇ। ਦੋ ਦਿਨਾਂ 'ਚ ਮਿੱਤਰੋ ਐਨ ਫਿੱਟ ਹੋ ਗਿਆ ਆ। ਅੱਜ ਦੂਜਾ ਦਿਨ ਆ ਹਜੇ, ਤੇ ਦੋ ਦਿਨਾਂ 'ਚ ਐਨ ਫਿੱਟ ਹੋ ਗਿਆ ਕੰਮ। ਆਹ ਤਾਂ ਥੋੜ੍ਹਾ ਟੈਂਕੀ ਨੇ ਔਖਾ ਕੀਤਾ, ਨਟ ਨੁਟ ਬਹੁਤ ਔਖੇ ਖੁੱਲ੍ਹੇ, ਜਿੱਦਾਂ ਜੰਗਾਲ ਪਿਆ ਪਿਆ ਸੀਗਾ, ਤਾਂ ਕਰਕੇ, ਨਹੀਂ ਸਵੇਰੇ ਇਦੋਂ ਵੀ ਪਹਿਲਾਂ ਹੋ ਜਾਣਾ ਸੀ ਥੋੜ੍ਹਾ। ਤੇ ਬਾਕੀ ਹੁਣ ਰੈਡੀ ਆ ਸਾਰਾ ਇਹ, ਪੰਪ ਪੁੰਪ ਲੱਗ ਗਿਆ ਐਨ ਵਧੀਆ ਸਾਰਾ ਕੁਝ। ਜਿੱਦਾਂ ਅਰਜਨ ਦਾ ਹੀ ਲਾਇਆ ਸੀ ਕਰਕੇ ਨਾ, ਕੁਛ ਕਰਨਾ ਨਹੀਂ ਪਿਆ, ਇੱਦਾਂ ਹੀ ਲੱਗ ਗਿਆ ਸਾਰਾ ਕੁਛ, ਤਾਂ ਫਾਇਦਾ ਹੋ ਗਿਆ। ਜੇ ਪੈਪ ਡਾਈ ਨਾਲ ਮੋੜਨੇ ਮੋੜਨੇ ਪੈਂਦੇ, ਬਹੁਤ ਟਾਈਮ ਲੱਗ ਜਾਣਾ ਸੀਗਾ, ਇਸ ਕਰਕੇ ਛੇਤੀ ਨਿਬੜ ਗਿਆ ਕੰਮ। ਬਾਕੀ ਮਿੱਤਰੋ, ਆਹ ਵਾਲੇ ਟਾਇਰ ਹੁਣ ਆਪਾਂ ਅਰਜਨ ਨੂੰ ਕਰਾਂਗੇ, ਤੇ ਅੱਗੇ ਟਾਈ ਰਾਡ ਨਾਲ ਲੱਗਦੇ ਸੀ ਉਧਰ ਇਹ 9/16 ਦੇ, ਤੇ ਆਹ 750 ਦੇ ਆ, ਤੇ ਇਹ ਆਪਾਂ ਕਰਾਂਗੇ ਹੁਣ ਅਰਜਨ ਨੂੰ, ਦੇਖਾਂਗੇ ਪਾ ਕੇ ਇੱਕ ਵਾਰੀ। ਲਓ ਵੀ ਮਿੱਤਰੋ, ਪੰਪ ਦਾ ਐਨ ਨਿਬੜ ਗਿਆ, ਸਟਾਰਟ ਕਰਕੇ ਦੇਖਿਆ ਜੀ, ਲੈਫਟ ਵੀ ਐਨ ਵਧੀਆ ਚੱਕਦਾ ਆ। ਤੇ ਆਹ ਪੰਪ ਦੀਆਂ ਥੋੜ੍ਹੀਆਂ ਸੀਲਾਂ ਲੀਕ ਨਿਕਲੀਆਂ ਇੱਕ ਸਾਈਡ ਦੀਆਂ, ਆਹ ਵਾਲੀਆਂ, ਆਹ ਸੀਲ ਲੀਕ ਆ, ਇਹ ਕੱਲ੍ਹ ਨੂੰ ਸ਼ਹਿਰੋਂ ਪਵਾਵਾਂਗੇ। ਬਾਕੀ ਸਾਰਾ ਓਕੇ ਆ। ਤੇ ਸਵੇਰ ਨੂੰ ਹੀ ਹੁਣ ਟੈਂਕੀ ਟੂੰਕੀ ਕੱਸਾਂਗੇ। ਤੇ ਮੁੜਦਾ ਐਨ ਵਧੀਆ, ਬਹੁਤ ਰੈਲਾ ਵਧੀਆ ਐਨ ਠੀਕ ਆ। ਤੇ ਇਹਨੂੰ ਸਵੇਰ ਨੂੰ ਟੈਂਕੀ ਟੂੰਕੀ ਕੱਸ ਦੇਵਾਂਗੇ, ਤੇ ਕਿਉਂਕਿ ਆਹ ਵੈਲਡ ਕਰਨ ਵਾਲੀ ਆ ਰੇਸ, ਇੱਥੋਂ ਇੱਥੇ ਵੈਲਡ ਹੋਣੀ ਆ ਇਹ, ਤਾਂ ਕਰਕੇ ਹੁਣ ਬੱਤੀ ਹੈ ਨਹੀਂ।
ਤੇ ਬਾਕੀ ਲੈਫਟ ਲੁਫਟ ਚੱਕਦਾ ਨਾ ਵਧੀਆ, ਓਕੇ। ਲਓ ਵੀ ਮਿੱਤਰੋ, ਟੈਂਕੀ ਟੂੰਕੀ ਕੱਸਤੀ ਸੀਗੀ ਤੇ ਸ਼ੋ ਕੱਸਦੇ ਸੀਗੇ। ਹੁਣ ਸ਼ੋ ਆਪਾਂ ਕੱਸੇ ਦੇਣੇ ਆ, ਹਜੇ ਤੂੜੀ ਲਈ ਥੋੜਾ ਟਾਈਮ ਅੜਕ ਕੇ ਲਾਵਾਂਗੇ ਤੇ ਹਜੇ ਟਾਈਮ ਹੈਗਾ ਆ। ਤੇ ਬਾਕੀ ਸ਼ੋ ਕੱਸਤੀ ਸੀਗੀ ਸਾਰੀ, ਦੇਖੋ ਸ਼ੀਲਡਾਂ ਰਹਿ ਗਈਆਂ, ਢੱਕਣ ਵੀ ਉੱਤਲੇ ਨਟ ਟਾਈਟ ਕਰਨ ਵਾਲੇ ਰਹਿ ਗਏ ਬਸ। ਤੇ ਟੈਂਕੀ ਟੂੰਕੀ ਐਨ ਕੱਸਤੀ ਸਾਰੀ ਤੇ ਮੀਟਰ ਰਹਿੰਦੇ ਆ, ਮੀਟਰ ਦਾ ਸ਼ੂ ਲਾਏ ਬਸ ਰੱਖਣਾ ਹੀ ਆ ਉੱਤੇ ਤੇ ਸਟੀਅਰਿੰਗ ਰੱਖਣਾ ਬਸ। ਤੇ ਬਾਕੀ ਸਾਰਾ ਐਨ ਫਿੱਟ ਹੋ ਗਿਆ ਆ। ਪਾਵਰ ਸਟੀਅਰਿੰਗ ਦਾ ਕੰਮ ਨਿਬੜ ਗਿਆ ਜਿੱਦਾਂ ਸਾਰਾ। ਤੇ ਕਰੋ ਚੈੱਕ, ਉੱਤੇ ਸ਼ੀਲਡ ਲੱਗ ਜਾਣੀ, ਇੱਕ ਪੈਪ ਵਿੱਚ ਆ ਜਾਂਦਾ, ਦਿਸਣਾ ਹੀ ਨਹੀਂ ਹੈ ਕੁਝ ਵੀ। ਤੇ ਇੱਥੇ ਆਪਣੇ ਹਜੇ ਕਲੰਪ ਪੈ ਜਾਣੇ ਆ, ਹਜੇ ਆਪਾਂ ਪੰਪ ਖੋਲਣਾ, ਇਹਦੀ ਸੀਲ ਪਵਾਉਣੀ ਆ ਤੇ ਖੋਲ ਕੇ ਕਰਕੇ ਐਨ ਸੀਲ ਸੂਲ ਜੋ ਪੈ ਗਈ ਤੇ ਆਪਾਂ ਕਲੰਪ ਜੇ ਪਾ ਦਾਂਗੇ ਆ ਜਿੱਦਾਂ ਆ। ਤੇ ਬਾਕੀ ਸਾਰਾ ਨਿਬੜ ਗਿਆ ਆ। ਤੇ ਹੁਣ ਸ਼ੋ ਸ਼ੀਲਡਾਂ ਰਹਿ ਗਈਆਂ ਸਾਈਡ ਵਾਲੀਆਂ, ਲਾ ਕੇ ਮੀਟਰ ਕੱਸੀਏ, ਸਟੀਅਰਿੰਗ ਲਾ ਦਈਏ। ਲਓ ਵੀ ਮਿੱਤਰੋ, ਕਰੋ ਫਿਟਿੰਗ ਚੈੱਕ। ਸ਼ੋ ਸ਼ੂ ਕੱਸੀ ਗਈ, ਸਟੀਅਰਿੰਗ ਤੇ ਮੀਟਰ ਰਹਿ ਗਿਆ ਬਸ। ਤੇ ਪੈਪ ਦੇਖੋ ਕੋਈ ਐਡਾ ਦੀਦੇ ਨਹੀਂ ਹੈਗੇ, ਐਨ ਜੈਨੂਅਲ ਫਿਟਿੰਗ ਆ। ਤੇ ਆ ਕਲੰਪ ਕਲੰਪ ਜਦੋਂ ਪੈ ਗਏ ਇਕੱਠੇ ਹੋ ਜਾਣੇ ਇਹ। ਤੇ ਬਾਕੀ ਹੁਣ ਮੀਟਰ ਕੱਸੀਏ ਤੇ ਸਟੀਅਰਿੰਗ ਕੱਸੀਏ, ਬਾਕੀ ਨਿਬੜ ਗਿਆ ਐਨ ਪੂਰੀ ਸ਼ੋ ਸ਼ੂ ਕੱਸੀ ਗਈ ਸਾਰੀ। ਕਰੋ ਚੈੱਕ। ਲੋ ਵੀ ਐਨ ਹੋ ਗਿਆ ਕੰਮ ਓਕੇ। ਤੇ ਆਹ ਪਾਰਮ ਹਜੇ ਨਹੀਂ ਵੱਢਦੇ, ਥੋੜਾ ਟਾਈਮ ਇਹਨੂੰ ਚਲਾਵਾਂਗੇ, ਜੇ ਸਹੀ ਰਿਹਾ ਤਾਂ ਫੇਰ ਵੱਢਾਂਗੇ, ਇੱਥੋਂ ਵੱਢ ਦੇਵਾਂਗੇ ਗ੍ਰਾਈਂਡਰ ਨਾਲ, ਠੀਕ ਆ। ਤੇ ਬਾਕੀ ਐਨ ਨਿਬੜ ਗਿਆ, ਸਟੀਅਰਿੰਗ ਤੇ ਮੀਟਰ ਰਹਿ ਗਏ ਦੋਨੇ। ਇੱਥੋਂ ਵੀ ਲਹਿ ਗਈ ਰਾਡ, ਸੋਹਣਾ ਲੱਗਣ ਲੱਗ ਪਿਆ ਇੰਨੇ ਨਾਲ, ਸਾਫ਼ ਜਿਹਾ ਹੋ ਗਿਆ। ਤੇ ਕੱਲ ਦਾ ਹਵਾ ਹੁਵਾ ਕੱਢੀ ਆ, ਤੇਲ ਤੂਲ ਨਾਲ ਲਿਬੜੇ ਪਏ, ਇਹਨੂੰ ਧੋਵਾਂਗੇ ਇੱਕ ਵਾਰੀ। ਪਹਿਲਾਂ ਪੰਪ ਦੀਆਂ ਸੀਲਾਂ ਪੈ ਜਾਣ, ਜਦੋਂ ਨਾ ਇਹਨੂੰ ਮੋੜਦੇ ਆ ਇੱਥੋਂ ਤੇਲ ਮਾਰਦਾ, ਕਰੋ ਚੈੱਕ। ਤੇ ਤਾਂ ਕਰਕੇ ਪਹਿਲਾਂ ਸੀਲਾਂ ਪਵਾਵਾਂਗੇ ਪੰਪ ਦੀਆਂ, ਫੇਰ ਚੱਲਣਾ ਇਹ ਕੰਮ। ਬਾਕੀ ਸਾਰਾ ਓਕੇ ਆ ਨਾ। ਤੇ ਸ਼ੋ ਸ਼ੂ ਕੱਸੀ ਗਈ ਆ ਹੁਣ। ਲਓ ਵੀ ਮਿੱਤਰੋ, ਸਟੀਅਰਿੰਗ ਵੀ ਕੱਸਿਆ ਗਿਆ ਆ, ਬਸ ਨਟ ਰਹਿ ਗਿਆ ਤੇ ਮੀਟਰ ਦੇ ਵੀ ਨਟ ਰਹਿ ਗਏ, ਆਹ ਨਟ ਕੱਸੇ ਹੀ ਆ ਸਮਝ ਲਓ। ਤੇ ਬਾਕੀ ਹੁਣ ਟਾਈਟ ਹੋ ਗਿਆ, ਹੁਣ ਘੁੰਮਣੋਂ ਹਟ ਗਿਆ ਤੇ ਤੇਲ ਕਰਕੇ ਵਿੱਚ। ਬਾਕੀ ਹੁਣ ਇਹਨੂੰ ਇੱਕ ਵਾਰੀ ਧੋਵਾਂਗੇ ਬਾਹਰ ਕੱਢ ਕੇ। ਤੇ ਸਾਰਾ ਨਿਬੜ ਗਿਆ ਆ, ਸਾਰਾ ਰੇਸ ਰੂਸ ਬਿਲਡ ਕਰਨ ਵਾਲੀ ਸੀ, ਸਾਰਾ ਕਰਤੀ ਸੀ, ਬਸ ਓਕੇ ਆ ਕੰਮ ਹੁਣ। ਲਓ ਵੀ ਮਿੱਤਰੋ, ਤੇ ਆਪਣੇ ਪਾਵਰ ਸਟੀਅਰਿੰਗ ਦਾ ਬਾਕੀ ਦਾ ਕੰਮ ਨਿਬੜ ਗਿਆ ਸੀ, ਇਹਦੀਆਂ ਸੀਲਾਂ ਪਾਉਣੀਆਂ ਸੀ ਤੇ ਸੀਲਾਂ ਵੀ ਪਵਾਈਆਂ ਸੀ ਆਪਾਂ ਨਵੀਆਂ ਜਿੱਦਾਂ। ਤੇ ਸੀਲਾਂ ਫੇਰ ਲੀਕ ਹੋ ਗਈਆਂ ਜਿੱਦਾਂ ਵੀ ਟਿਕੀਆਂ ਨਹੀਂ। ਪੰਪ ਦਾ ਜਿਹੜੀਆਂ ਆਹ ਚੀਜ਼ਾਂ ਉਹਦਾ ਸਾਈਜ਼ ਡਾਊਨ ਹੋਇਆ ਆ। ਤੇ ਆਪਾਂ ਪਟਿਆਲੇ ਲਾਇਆ ਸੀ ਫੋਨ, ਜਿੱਥੋਂ ਲੈ ਕੇ ਆਂਦੇ ਸੀ ਇਹ, ਤੇ ਉਹ ਕਹਿੰਦਾ ਬਦਲ ਕੇ ਦੇ ਦੇਵਾਂਗੇ, ਤੇ ਆਪਾਂ ਬਦਲ ਕੇ ਲਿਆਵਾਂਗੇ ਹੁਣ ਇਹ। ਤੇ ਬਾਕੀ ਹੁਣ ਨਵਾਂ ਹੀ ਦੇਖਾਂਗੇ ਆਪਾਂ, ਜੇ ਨਵਾਂ ਸੂਤ ਆਇਆ ਤਾਂ ਨਵਾਂ ਲਾਵਾਂਗੇ। ਤੇ ਨਵਾਂ ਹੈਗਾ 9000 ਦਾ ਓਰੀਜਨਲ ਇਹ, ਤੇ ਪੁਰਾਣਾ ਵੀ ਇਦਾਂ ਦਾ ਹੀ ਮਿਲਦੇ ਆ, ਖਰਾਬ ਹੋਏ ਆ, ਵੱਢ ਹੋਏ ਆ ਇਹ। ਤੇ ਆਪਾਂ ਹੁਣ ਨਵਾਂ ਲਾਵਾਂਗੇ। ਤੇ ਬਾਕੀ ਉਹਦਾ ਚੱਲਦਾ ਆ, ਜਦੋਂ ਜ਼ਿਆਦਾ ਕਟਾਈ ਕਰ ਦਿੰਦੇ ਆ ਨਾ ਆਪਾਂ, ਜਦੋਂ ਵਿੱਚ ਚੱਲ ਜਾਂਦਾ ਜੈਕ, ਇੰਨਾ ਕੁ ਰਹਿ ਜਾਂਦਾ, ਫਿਰ ਤੇਲ ਮਾਰਨ ਲੱਗ ਪੈਂਦਾ ਆ। ਤੇ ਤੇਲ ਕੱਲ ਵੀ ਵਾਹਵਾ ਡੋਲਤਾ, ਕੱਲ ਪਾ ਕੇ ਸੀਲ ਤੇ ਚਲਾ ਕੇ ਦੇਖੇ ਮਾੜਾ ਜਿਹਾ, ਤੇ ਤਾਂ ਕਰਕੇ ਸੂਤ ਨਹੀਂ ਆਉਂਦਾ ਕੰਮ। ਬਾਕੀ ਆਹ ਪੈਪ ਦੇਖੋ, ਇੱਥੋਂ ਆਪਾਂ ਪੱਤੀ ਪਾਤੀ ਸੀ, ਇਹਦੀ ਪੱਤੀ ਲਿਆਂਦੀ ਸੀਗੀ, ਪੈਪ ਇਕੱਠੇ ਹੋ ਗਏ ਦੋਨੇ, ਪਤਾ ਵੀ ਨਹੀਂ ਹੁਣ ਲੱਗਦਾ ਹੈਗਾ, ਜੈਨੂਅਲ ਜਿਹਾ ਕੰਮ ਹੋ ਗਿਆ। ਤੇ ਬਾਕੀ ਹੁਣ ਆਪਾਂ ਬਲੌਗ ਦਾ ਇੱਥੇ ਐਂਡ ਕਰਦੇ ਆਂ ਤੇ ਮਿਲਦੇ ਆਂ ਆਪਾਂ ਤੁਹਾਨੂੰ ਹੋਰ ਕਿਸੇ ਨਵੇਂ ਬਲੌਗ 'ਚ। ਤੇ ਆਪਾਂ ਜਿੱਦਣ ਪਾਇਆ ਉਦਣ ਬਣਾਵਾਂਗੇ ਬਲੌਗ, ਫਿਰ ਤੁਹਾਨੂੰ ਘੁਮਾ ਘੁਮਾ ਕੇ ਦਿਖਾਵਾਂਗੇ ਚਲਾ ਕੇ। ਤੇ ਪੰਪ ਜਿੱਦਣ ਪਾਇਆ ਤੇ ਬਾਕੀ ਟਾਇਰ ਵੀ ਬਦਲਾਂਗੇ ਦੋਨੇ, ਇਹਦੇ ਉੱਧਰ ਲਾ ਕੇ ਕਰਨੇ ਤੇ ਉਹਦੇ ਇੱਧਰ ਕਰਨੇ ਆ। ਤੇ ਤਾਂ ਕਰਕੇ ਫਿਰ ਬਲੌਗ ਉੱਧਰ ਨੂੰ ਬਣਾਵਾਂਗੇ ਤੇ ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਹੋਰ ਕਿਸੇ ਨਵੇਂ ਬਲੌਗ 'ਚ।